ਮੈਨੂੰ ਕੁਛ ਨਹੀਂ ਪਤਾ ਸੀ ਕਿ ਮੈਂ ਕਿਸ ਚੀਜ਼ ਲਈ ਆਡੀਸ਼ਨ ਕਰ ਰਹੀ ਹਾਂ। ਮੈਂ ਬਸ ਉਹ ਇੱਕ ਸੀਨ ਸੀਗਾ, ਮੈਨੂੰ ਹੁਣੇ ਵੀ ਯਾਦ ਹੈ ਕਿ ਚਿਊਇੰਗਮ ਚੱਬਣੀ ਸੀ ਤੇ ਉਹ ਪੂਰਾ ਸੀਨ ਕਰਨਾ ਸੀ। ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਹਰਲੀਨ ਦਾ ਜਿਹੜਾ ਕੈਰੈਕਟਰ ਆ, ਉਹ ਚਿਊਇੰਗਮ ਹੀ ਚੱਬਦੀ ਰਹਿੰਦੀ ਹੈ, ਪੂਰੇ ਸ਼ੋਅ ਦੇ ਵਿੱਚ ਚਿਊਇੰਗਮ ਚੱਬਦੀ ਰਹਿੰਦੀ ਹੈ। ਬਹੁਤ ਹੀ ਗ੍ਰੇਟਫੁਲ ਹਾਂ ਕਿ ਇੰਨੇ ਸਟਾਰਟ ਦੇ ਵਿੱਚ ਹੀ ਮੈਨੂੰ ਐਕਚੁਅਲੀ ਐਕਟਿੰਗ ਦੇ ਪੂਰਾ ਸਕੂਲ ਹੀ ਮਿਲ ਗਿਆ। ਜਦੋਂ ਕੋਈ ਬਾਕਮਾਲ ਐਕਟਰ ਹੁੰਦਾ ਨਾ, ਉਹਦੀ ਅੱਖਾਂ ਤੋਂ ਤੁਸੀਂ ਦੇਖ ਲੈਂਦੇ ਹੋ ਕਿ ਜਦੋਂ ਤੁਹਾਡੇ ਵੱਲ ਦੇਖਦਾ, ਉਹ ਸਿਰਫ ਅੱਖਾਂ ਨੂੰ ਨਹੀਂ ਦੇਖਦਾ, ਉਹ ਅੱਖਾਂ ਦੇ ਅੰਦਰ ਪੂਰੇ ਸੋਲ ਤੱਕ ਜਾ ਕੇ ਝਾਂਕਦਾ। ਉਹਨਾਂ ਦੇ ਇੰਨਾ ਸ਼ਾਰਪ, ਇੰਨਾ ਕਲੀਅਰ ਕਿ ਕੀ ਉਹਨਾਂ ਨੇ ਬੋਲਣਾ ਹੈ, ਕਿਵੇਂ ਹੱਥ ਜਾਊਗਾ, ਉਹ ਜਿਹੜੀ ਪਕੜ ਹੈ ਨਾ ਉਹਨਾਂ ਦੀ, ਉਹ ਬਹੁਤ ਸਟਰੋਂਗ ਹੈ। I think ਅਸੀਂ ਪ੍ਰਿਪੇਅਰ ਹੋ ਕੇ ਵੀ ਗਏ ਸੀ ਥੋੜ੍ਹਾ ਜਿਹਾ। ਸਾਨੂੰ ਇਹ ਪਤਾ ਸੀ ਕਿ ਇੱਧਰ ਥੋੜ੍ਹੀ ਜਿਹੀ ਜ਼ਿਆਦਾ ਮਿਹਨਤ ਲੱਗਣੀ ਹੈ, ਇਹਨਾਂ ਨੇ ਜ਼ਿਆਦਾ ਨਿਚੋੜਨਾ ਹੈ, ਅਤੇ ਅਸੀਂ ਵੀ ਉਹਦੇ ਲਈ ਤਿਆਰ ਸੀ। ਮੈਂ ਤਾਂ ਇਹ ਕਹਿੰਦੀ ਹਾਂ ਕਿ ਪੰਜਾਬ 'ਚ ਜਿੰਨੀਆਂ ਕਹਾਣੀਆਂ ਨੇ, ਉਹ ਕਿਤੇ ਵੀ ਨਹੀਂ ਹੈ। ਐਂਡ ਪੰਜਾਬ ਦਾ ਜਿਹੜਾ ਮਿਊਜ਼ਿਕ ਹੈ, ਉਹ ਹਰ ਥਾਂ ਛਾ ਰਿਹਾ ਹੈ। ਕੋਈ ਬਾਲੀਵੁੱਡ ਮੂਵੀ ਅੱਜ ਇੱਦਾਂ ਨਹੀਂ ਹੈ ਜਿਹਦੇ 'ਚ ਇੱਕੋ ਇੱਕ ਕੋਈ ਪੰਜਾਬੀ ਗਾਣਾ ਨਾ ਹੋਵੇ। ਅਸੀਂ ਬਲਕਿ ਬੰਬੇ ਦੀ ਜਿਹੜੀ ਇੰਡਸਟਰੀ, ਉਹ ਸਾਡੇ ਤੋਂ ਈਵਨ ਐਡਵਾਈਜ਼ਸ ਲੈਂਦੀ ਹੈ ਕਿ ਕੀ ਸਹੀ ਹੈ, ਅਸੀਂ ਕੀ ਇਹ ਤਾਂ ਨਹੀਂ ਕਰ ਰਹੇ ਕਿ ਜਿਹੜਾ ਤੁਹਾਡੇ ਕਿਸੇ ਵੀ ਸੈਂਟੀਮੈਂਟਸ ਨੂੰ ਹਰਟ ਕਰੇ। ਉਹ ਚੀਜ਼ ਬਹੁਤ ਵਧੀਆ ਹੋ ਗਈ ਹੈ। ਦਿਲਜੀਤ ਸਰ ਦੀ ਤਾਂ ਮੈਂ ਹਮੇਸ਼ਾ ਇਹ ਕਿਹਾ ਕਿ ਉਹਨਾਂ ਦਾ ਸੈੱਟ ਨਾ ਇੱਕ ਥੈਰੇਪੀ ਸੈੱਟ ਹੁੰਦਾ, ਜਿੱਥੇ ਜਾ ਕੇ ਨਾ ਤੁਸੀਂ ਬਸ ਕਾਮ ਹੋ ਜਾਂਦੇ ਹੋ, ਰਿਲੈਕਸ ਹੋ ਜਾਂਦੇ ਹੋ ਉਹਨਾਂ ਦੇ ਨਾਲ। ਉਹ ਜ਼ਿਆਦਾ ਬੋਲਦੇ ਨਹੀਂ, ਪਰ ਉਹ ਜਿੱਥੇ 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 ਚੱਲਦੇ ਜਾਂਦੇ ਆ ਨਾ, ਉੱਧਰ ਹੀ ਇੱਕ ਰਿਦਮ ਹੁੰਦੀ ਹੈ, ਇੱਕ ਨਾ ਬੜੀ ਪਾਕ ਜੀ, ਤੁਸੀਂ ਕਹਿ ਲਓ ਏਅਰ ਹੁੰਦੀ ਹੈ, ਪਾਕ ਜੀ ਵਾਈਬਸ ਹੈ। ਕਿਉਂ ਕਾਸਟ ਹੋਏ ਆ ਉਹ ਵੀ ਬਾਲੀਵੁੱਡ ਸ਼ੋਅ ਦੇ ਵਿੱਚ? ਕਿਉਂਕਿ ਨਾ ਇੱਕ ਵਾਰੀ ਨਾ ਉਹ ਰਹਿੰਦਾ ਹੈ ਕਿ ਕਿਹੋ ਜਿਹੀ ਕਹਾਣੀ ਹੋਊਗੀ ਕਿ ਇਹਨਾਂ ਨੇ ਦੋ Punjabi Artists ਕਾਸਟ ਕੀਤੇ ਹੈ, ਕੀ ਹੋਊਗਾ, ਉਹ ਕਿਊਰੀਓਸਿਟੀ ਰਹਿੰਦੀ ਹੈ। ਬਟ ਜਦੋਂ ਮੈਂ ਮਿਲੀ ਹਾਂ ਤਾਂ he is a totally different person. ਉਹਨਾਂ ਦੀ ਇੱਕ ਮੈਂ ਹੋਰ ਹੀ ਅੱਡ ਸਾਈਡ ਦੇਖੀ ਹੈ, ਜਿਵੇਂ ਸਾਰੇ ਕਹਿੰਦੇ ਕਿ aggressive side ਵੀ ਹੈ ਜਦੋਂ ਸਕਰੀਨ 'ਤੇ ਆਉਂਦੇ ਹੈ, ਕਿਵੇਂ ਰੌਕੀ ਮੈਂਟਲ ਕਰਕੇ ਕਹਿ ਲਓ, ਜਾਂ ਮੈਂ ਤਾਂ ਬਿਲਕੁਲ ਡਿਫਰੈਂਟ ਉਹਦੀ ਨਰਮੀ, ਉਹਦੀ ਸੋਫਟਨੈਸ, ਉਹਦਾ ਕੇਅਰ, ਉਹ ਸਭ ਦੇਖਿਆ ਮੈਂ। ਮੈਂ ਪਰਮੀਸ਼ ਨੂੰ ਐਕਚੁਅਲੀ ਫਾਦਰ ਬਣਦੇ ਵੀ ਦੇਖਿਆ, ਜਦੋਂ ਅਸੀਂ ਸ਼ੂਟ ਹੀ ਕਰ ਰਹੇ ਸੀ ਅਤੇ ਨਿਊਜ਼ ਆਈ ਸੀ ਕਿ ਸਦਾ ਹੋਈ ਹੈ, ਐਂਡ ਉਹ ਜਿਹੜੀ ਚੀਜ਼ ਹੈ, ਮੈਂ ਪਰਮੀਸ਼ ਦੇ ਸ਼ੇਡਸ ਦੇਖੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਵੈਬ ਸੀਰੀਜ਼ ਆ ਚੁੱਕੀ ਹੈ Kanneda, ਜਿਸ ਦੇ ਵਿੱਚ Parmish Verma, Jasmine ਕੌਰ ਬਾਜਵਾ ਜੋ ਆ ਮੇਨ ਲੀਡ ਦੇ ਵਿੱਚ ਨਜ਼ਰ ਆਉਣਗੇ। ਬਾਲੀਵੁੱਡ ਦੇ ਸਿਤਾਰੇ ਵੀ ਇਸ ਦੇ ਵਿੱਚ ਸ਼ਿਰਕਤ ਕਰ ਚੁੱਕੇ ਨੇ। ਸੋ ਸਾਡੇ ਨਾਲ ਐਕਟਰਸ ਜੋ ਆ ਵੈਬ ਸੀਰੀਜ਼ ਦੀ ਮੌਜੂਦ ਆ, ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you so much.
ਕਿਵੇਂ ਹਾਲ ਚਾਲ?
ਮੈਂ ਠੀਕ ਹਾਂ, ਤੁਸੀਂ ਦੱਸੋ?
ਬਹੁਤ ਵਧੀਆ। ਸੋ ਵੈਬ ਸੀਰੀਜ਼ ਆ ਚੁੱਕੀ ਹੈ, ਸੋ ਇਸ ਦੇ ਬਾਰੇ ਦੱਸੋ ਵੀ ਤੁਹਾਡਾ ਕਿਸ ਤਰੀਕੇ ਦਾ Kanneda ਵੈਬ ਸੀਰੀਜ਼ ਦੇ ਵਿੱਚ ਕਿਰਦਾਰ ਹੋਣ ਵਾਲਾ ਹੈ?
ਹਰਲੀਨ ਜਿਹੜਾ ਕਿਰਦਾਰ ਮੈਂ ਪਲੇ ਕਰ ਰਹੀ ਹਾਂ, ਸੈਲਫ ਜਰਨੀ ਹੈ ਸਾਰਿਆਂ ਦੀ, ਇੱਕ ਆਪਣੇ ਆਪ ਨੂੰ ਲੱਭਣ ਦੀ ਕਹਾਣੀ ਹੈ ਐਂਡ ਕਿਵੇਂ ਜਿਹੜੀ ਲਾਈਫ ਹੈ ਉਹ ਕਿਹੋ ਜਿਹੇ ਚੈਲੰਜਸ ਥਰੋ ਕਰਦੀ ਹੈ, ਕਿਹੋ ਜਿਹੇ ਡਿਸੀਜਨਸ ਤੁਹਾਨੂੰ ਲੈਣੇ ਪੈਂਦੇ ਹੈ, ਚੁਣਾਵ ਵੀ ਕਰਨਾ ਪੈਂਦਾ ਹੈ। ਸਪੈਸ਼ਲੀ ਹਰਲੀਨ ਦਾ ਕਿ ਆਪਣੇ ਪਰਿਵਾਰ, ਆਪਣੇ ਭਰਾ ਅਤੇ ਆਪਣੇ ਪਿਆਰ ਦੇ ਵਿੱਚ ਜਿਹੜਾ ਚੁਣਾਵ ਆ, ਉਹਦੀ ਜਿਹੜੀ ਸਟਰਗਲ ਆ, ਆਪਣੇ ਆਪ ਨੂੰ ਉਸ ਸਾਰੇ ਦੌਰ ਦੇ ਵਿੱਚ ਉਹ ਆਪ ਦਾ ਇੱਕ ਆਪਣੇ ਆਪ ਲਈ ਕੁਛ ਕਰਨਾ ਚਾਹੁੰਦੀ ਹੈ, ਆਪ ਦਾ ਇੱਕ ਨਾਂ ਬਣਾਉਣਾ ਚਾਹੁੰਦੀ ਹੈ, ਉਹਦਾ ਕੁਛ ਡਰੀਮ ਆ, ਉਹਨੂੰ ਪੂਰਾ ਕਰਨਾ ਚਾਹੁੰਦੀ ਹੈ, ਉਹ ਕਿਵੇਂ ਸਭ ਕੁਛ ਬੈਲੈਂਸ ਕਰਦੀ ਹੈ, ਉਹਦੀ ਕਹਾਣੀ ਹੈ। ਐਂਡ ਨਿੰਮਾ ਦੇ ਅਰਾਊਂਡ ਹੀ ਉਹਦੀ ਜਰਨੀ ਹੈ ਜਿਹੜੀ ਰਿਵੋਲਵ ਕਰਦੀ ਹੈ। ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਜੇ ਸਾਰੇ ਲੋਕ ਹੈ ਤੇ ਹਰਲੀਨ ਕੀ ਹੈ ਸਭ ਦਾ, ਐਂਡ ਤੁਹਾਨੂੰ ਹੋਰ ਬਹੁਤ ਕੁਛ, ਬਹੁਤ ਸ਼ੇਡਸ ਆਫ ਹਰਲੀਨ ਦੇਖਣ ਨੂੰ ਮਿਲਣਗੇ।
ਜੀ, ਸੋ ਇਸ ਦੇ ਵਿੱਚ ਬਾਲੀਵੁੱਡ ਦੇ ਕਲਾਕਾਰ ਵੀ ਹੈਗੇ ਆ, ਸੋ ਉਹਨਾਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀਗਾ?
ਬਹੁਤ ਹੀ ਗ੍ਰੇਟਫੁਲ ਹਾਂ ਕਿ ਇੰਨੇ ਸਟਾਰਟ ਦੇ ਵਿੱਚ ਹੀ ਮੈਨੂੰ ਐਕਚੁਅਲੀ ਐਕਟਿੰਗ ਦੇ ਪੂਰਾ ਸਕੂਲ ਹੀ ਮਿਲ ਗਿਆ ਉਹਨਾਂ ਦੇ ਨਾਲ ਕੰਮ ਕਰਨ ਨੂੰ, because ਜੇ ਅਸੀਂ ਜ਼ੀਸ਼ਾਨ ਸਰ ਨੂੰ ਦੇਖੀਏ, ਉਹਨਾਂ ਦੀ ਮਤਲਬ ਇੰਨੇ ਜ਼ਿਆਦਾ ਖੂਬਸੂਰਤ ਕਹਿ ਲਓ, ਇੰਨੇ ਜ਼ਿਆਦਾ ਮਾਹਿਰ ਕਹਿ ਲਓ ਉਹ ਹੈਗੇ ਐਕਟਿੰਗ ਦੇ ਵਿੱਚ। ਉਹਨਾਂ ਤੋਂ ਸਾਹਮਣੇ ਖੜ੍ਹ ਕੇ ਇੱਕ ਸੀਨ ਸੀਗਾ ਸਾਡਾ, ਮੈਂ ਜਦੋਂ ਕੋਈ ਬਾਕਮਾਲ ਐਕਟਰ ਹੁੰਦਾ ਨਾ, ਉਹਦੀ ਅੱਖਾਂ ਤੋਂ ਤੁਸੀਂ ਦੇਖ ਲੈਂਦੇ ਹੋ ਕਿ ਜਦੋਂ ਤੁਹਾਡੇ ਵੱਲ ਦੇਖਦਾ, ਉਹ ਸਿਰਫ ਅੱਖਾਂ ਨੂੰ ਨਹੀਂ ਦੇਖਦਾ, ਉਹ ਅੱਖਾਂ ਦੇ ਅੰਦਰ ਪੂਰੇ ਸੋਲ ਤੱਕ ਜਾ ਕੇ ਝਾਂਕਦਾ। ਅਤੇ ਉਹ ਮੈਨੂੰ ਲੱਗਿਆ ਉਹਨਾਂ ਦੇ ਨਾਲ, ਉਹਨਾਂ ਦੇ ਮੈਂ ਸੀਨ ਵਿੱਚ ਜਦੋਂ ਖੜ੍ਹੀ ਸੀ, ਜਦੋਂ ਮੇਰਾ ਕਲੋਜ਼ ਨਹੀਂ ਸੀਗਾ, ਉਹਨਾਂ ਦੀ ਸੀਗਾ, ਮੇਰਾ OSS ਸੀਗਾ, ਤਾਂ ਮੈਂ ਬਸ ਉਹਨਾਂ ਨੂੰ ਦੇਖਦੀ ਰਹਿ ਗਈ, ਐਡਮਾਇਰ ਹੀ ਕਰਦੀ ਰਹੀ ਕਿ ਕਿਵੇਂ ਦੇਖਦੇ ਹੈ। ਇੱਦਾਂ ਲੱਗਦਾ ਕਿ ਪਤਾ ਅੰਦਰ ਪੂਰਾ ਸੋਲ ਤੱਕ ਝਾਂਕ ਕੇ ਦੇਖ ਰਹੇ, ਕਿਉਂਕਿ ਇਹਨਾਂ ਦੇ ਇੰਨਾ ਸ਼ਾਰਪ, ਇੰਨਾ ਕਲੀਅਰ ਕਿ ਕੀ ਉਹਨਾਂ ਨੇ ਬੋਲਣਾ ਹੈ, ਕਿਵੇਂ ਹੱਥ ਜਾਊਗਾ, ਉਹ ਜਿਹੜੀ ਪਕੜ ਹੈ ਨਾ ਉਹਨਾਂ ਦੀ, ਉਹ ਬਹੁਤ ਸਟਰੋਂਗ ਹੈ। ਅਤੇ ਬਾਕੀ ਕਲਾਕਾਰ ਵੀ ਇੰਨੇ ਕਾਬਿਲ, ਇੰਨੇ ਮਸ਼ਹੂਰ ਕਿ ਤੁਹਾਨੂੰ ਇੱਕ ਜ਼ਿੰਮੇਵਾਰੀ ਤਾਂ ਫੀਲ ਹੁੰਦੀ ਹੈ, ਇੱਕ ਨਰਵਸਨੈਸ ਹੁੰਦਾ ਕਿ ਸਾਡੇ ਕਰਕੇ ਉਹਨਾਂ ਦਾ ਕੁਛ ਉੱਨੀ ਇੱਕੀ ਨਾ ਹੋ ਜਾਵੇ, ਸਾਡੇ ਕਰਕੇ ਥੋੜ੍ਹਾ ਜ਼ਿਆਦਾ ਟਾਈਮ ਨਾ ਲੱਗ ਜੇ। ਬਟ I think ਅਸੀਂ ਪ੍ਰਿਪੇਅਰ ਹੋ ਕੇ ਵੀ ਗਏ ਸੀ ਥੋੜ੍ਹਾ ਜਿਹਾ, ਸਾਨੂੰ ਇਹ ਪਤਾ ਸੀ ਕਿ ਇੱਧਰ ਥੋੜ੍ਹੀ ਜਿਹੀ ਜ਼ਿਆਦਾ ਮਿਹਨਤ ਲੱਗਣੀ ਹੈ, ਇਹਨਾਂ ਨੇ ਜ਼ਿਆਦਾ ਨਿਚੋੜਨਾ ਹੈ, ਅਤੇ ਅਸੀਂ ਵੀ ਉਹਦੇ ਲਈ ਤਿਆਰ ਸੀ।
ਸੋ ਜਿਵੇਂ ਮੈਂ ਅਗਰ ਗਲਤ ਨਹੀਂ ਆ, 2018 'ਚ ਤੁਸੀਂ ਸ਼ੁਰੂਆਤ ਕੀਤੀ ਸੀ, ਆਪਣੀ ਵੈਬ ਸੀਰੀਜ਼ ਤੋਂ ਸ਼ੁਰੂਆਤ ਕੀਤੀ ਸੀ। ਸੋ ਇੱਕ ਹੋਰ ਵੈਬ ਸੀਰੀਜ਼ ਤੁਸੀਂ ਲੈ ਕੇ ਆਏ ਹੋ, ਤਾਂ ਅਗਰ ਅੱਜ ਦੇ ਟਾਈਮ ਦੀ ਗੱਲ ਕਰੀਏ, ਲੋਕਡਾਊਨ ਤੋਂ ਬਾਅਦ ਇੱਦਾਂ ਹੋ ਗਿਆ ਸ਼ਾਇਦ ਕਿ ਵੈਬ ਸੀਰੀਜ਼ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ, ਫਿਲਮਾਂ ਕਿਤੇ ਨਾ ਕਿਤੇ ਫਲੋਪ ਹੋ ਜਾਂਦੇ ਆ, ਬਟ ਵੈਬ ਸੀਰੀਜ਼ ਜੋ ਆ ਉਹ ਜ਼ਿਆਦਾਤਰ ਹਿੱਟ ਰਹਿੰਦੀ ਆ। ਸੋ ਤੁਹਾਡੀ ਇਹਨਾਂ ਚੀਜ਼ਾਂ ਦੇ ਉੱਤੇ ਕੀ ਸੋਚ ਹੈ?
ਡੈਫੀਨੇਟਲੀ ਜਿਹੜੀ ਵੈਬ ਸੀਰੀਜ਼ ਹੈ ਉਹ ਘਰ ਘਰ ਪਹੁੰਚ ਰਹੀ ਹੈ। ਤੁਹਾਨੂੰ ਉੱਠ ਕੇ, ਸਪੈਸ਼ਲੀ ਜਦੋਂ ਤੁਸੀਂ ਉਹਦੇ ਲਈ ਨਹੀਂ ਜਾ ਰਹੇ ਹੋ, ਤਾਂ ਉਹ ਈਜ਼ੀਲੀ ਐਕਸੈਸਿਬਲ ਹੈ। ਯਾਰ ਜਿਗਰੀ ਦਾ ਹਿੱਟ ਹੋਣ ਦਾ ਸਭ ਤੋਂ ਵੱਡਾ ਕਾਰਨ ਇਹੀ ਸੀਗਾ, ਇੱਕ ਤਾਂ ਐਕਸੈਸਿਬਲ ਬਹੁਤ ਸੀ ਅਤੇ YouTube 'ਤੇ ਸੀ, ਫ੍ਰੀ ਸੀਗੀ ਸਾਰਿਆਂ ਲਈ। ਉਹਨਾਂ ਨੇ ਖੂਬ ਇੰਜੋਏ ਕੀਤਾ ਉਹਨੂੰ। ਅਤੇ ਜਦੋਂ ਤੁਸੀਂ ਘਰ ਘਰ ਪਹੁੰਚਦੇ ਹੋ, ਲੋਕਾਂ ਕੋਲ ਆਪ ਪਹੁੰਚਦੇ ਹੋ, ਅਤੇ ਲੋਕ ਫਿਰ ਉੱਠ ਕੇ ਥੋੜ੍ਹੀ ਜਿਹੀ ਮਿਹਨਤ ਕਰਦੇ ਤੁਹਾਨੂੰ ਦੇਖਣ ਦੇ ਲਈ। ਇਹ ਜਿਹੜੀ ਸੀਰੀਜ਼ ਹੈ, ਇਹ ਜੀਓ ਹੋਟਸਟਾਰ 'ਤੇ ਆ ਰਹੀ ਹੈ ਅਤੇ ਜੀਓ ਹੋਟਸਟਾਰ ਦੀ ਰੀਚ ਵੀ ਕਾਫੀ ਹੈ। ਐਂਡ ਇੱਦਾਂ ਦਾ ਮੇਰਾ ਕਦੇ ਉਹ ਪਲਾਨ ਨਹੀਂ ਸੀਗਾ ਕਿ ਅੱਛਾ ਚੁਣਨਾ ਹੈ ਕਿ ਅਸੀਂ ਸਿਰਫ ਵੈਬ ਸ਼ੋਜ਼ ਕਰਨੇ ਆ, ਅਸੀਂ ਸਿਰਫ ਫਿਲਮਾਂ ਕਰਨੀਆਂ ਨੇ। ਐਕਟਰ ਨੂੰ ਤਾਂ ਐਕਟਿੰਗ ਜਿੱਥੇ ਵੀ ਕਰਨ ਨੂੰ ਮਿਲੇ, ਉਹਦੇ ਲਈ ਬਹੁਤ ਵੱਡੀ ਗੱਲ ਹੈ। ਬਟ ਇਹ ਜਦੋਂ ਸਕ੍ਰਿਪਟ ਹੀ ਆਈ, ਜਦੋਂ ਹਰਲੀਨ ਦਾ ਕੈਰੈਕਟਰ ਸੁਣਾਇਆ ਗਿਆ, ਉਹ ਇੰਨਾ ਕੁ ਮਤਲਬ ਇੰਨਾ ਕੁ ਕਿਵੇਂ ਕਹਿ ਲਓ, ਜਿਵੇਂ ਨਾ ਉਹਦੇ 'ਚ ਤੁਸੀਂ ਆਪਦੇ ਆਪ ਨੂੰ ਦੇਖਦੇ ਹੋ ਕਦੇ ਨਾ ਕਦੇ, ਇੰਨਾ ਜ਼ਿਆਦਾ ਉਹਦੀ ਸਟਰਗਲ ਨੂੰ ਸੁਣ ਕੇ ਤੁਹਾਨੂੰ ਕੁਛ ਫੀਲ ਹੁੰਦਾ ਅੰਦਰ, ਤਾਂ ਮੈਂ ਇਹਨੂੰ ਨਾ ਕਰ ਹੀ ਨਹੀਂ ਸਕਦੀ ਸੀ। ਐਂਡ ਡੈਫੀਨੇਟਲੀ ਕੋਵਿਡ ਤੋਂ OTT ਦਾ ਜਿਹੜਾ ਵਰਲਡ ਹੈ, ਉਹ ਸਾਰਿਆਂ ਦੇ ਸਾਹਮਣੇ ਆਇਆ ਅਤੇ ਸਾਰਿਆਂ ਨੇ ਉਹਨੂੰ ਇੰਨਾ ਐਕਸੈਪਟ ਕੀਤਾ। ਅਤੇ ਮੈਂ ਬਸ ਇਹ ਚਾਹੁੰਦੀ ਹਾਂ ਕਿ ਜਿਹੜੇ ਵੀ ਮੀਡੀਅਮਸ ਨੇ ਐਂਟਰਟੇਨਮੈਂਟ ਦੇ, ਉਹਦੇ ਸਾਰਿਆਂ 'ਤੇ ਮੈਂ ਕੁਛ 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 ਲੈ ਕੇ ਆਉਣਾ ਚਾਹੁੰਦੀ ਹਾਂ। ਤਾਂ ਹੀ ਆਪਾਂ ਗਾਣੇ ਵੀ ਕਰਦੇ ਹਾਂ।
ਹਰ ਜਗ੍ਹਾ ਤੇ ਛਾਪ ਛੱਡਣੀ।
ਬਿਲਕੁਲ, ਅਤੇ ਆਪਾਂ ਗਾਣੇ ਵੀ ਕਰਦੇ ਹਾਂ, ਆਪਾਂ ਫਿਲਮਾਂ ਵੀ ਕਰਦੇ ਹਾਂ ਅਤੇ ਵੈਬ ਸੀਰੀਜ਼ ਵੀ ਕਰ ਰਹੇ ਹਾਂ।
ਸੋ ਜੇਕਰ Kanneda ਵੈਬ ਸੀਰੀਜ਼ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਵੀ ਜਿੱਦਾਂ ਕੈਨੇਡਾ ਦੇ ਵੀ ਦੋ ਚਿਹਰੇ ਹੋ ਸਕਦੇ, ਜਿਵੇਂ ਇੱਕ ਕੈਨੇਡਾ ਜਿੱਥੇ ਸਟੂਡੈਂਟਸ ਜਾਣਾ ਚਾਹੁੰਦੇ ਆ ਡਾਲਰ ਕਮਾਉਣ, ਸਟੱਡੀ ਕਰਨ ਜਾਣਾ ਚਾਹੁੰਦੇ ਆ, ਅਗਰ ਉਸ ਦੇ ਦੂਸਰੇ ਸਾਈਡ ਵੇਖੀਏ ਰੇਸਿਜ਼ਮ ਹੋ ਰਿਹਾ ਆ, ਬੱਚੇ ਨਸ਼ੇ ਪੱਤੇ ਕਰ ਰਹੇ ਆ, ਗੈਂਗਸਟਰ ਬਣ ਰਹੇ ਹੈਗੇ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਦੇ ਕੁਝ ਸੋਚਿਆ ਜਾਂ ਹੁਣ ਸੋਚਦੇ ਹੋ ਜਦੋਂ ਇਹ ਵੈਬ ਸੀਰੀਜ਼ ਕੀਤੀ ਹੈ?
ਹਾਲੇ ਤੱਕ ਤਾਂ ਸਾਡੇ ਕੋਲ ਓਬਵੀਅਸਲੀ ਕਹਾਣੀਆਂ ਆਉਂਦੀਆਂ, ਨਿਊਜ਼ ਆਉਂਦੀ ਹੈ ਸਾਡੇ ਕੋਲ ਕਿ ਕੁਝ ਉੱਧਰ ਕੁਝ ਅਗਰ ਜੇ ਸਿਚੁਏਸ਼ਨ ਹੋ ਗਈ, ਕੁਝ ਰੇਸਿਜ਼ਮ ਦੀ ਕਹਿ ਲਓ, ਕੁਝ ਹੋਰ ਕਹਿ ਲਓ, ਸੁਣ ਕੇ ਜ਼ਰੂਰ ਲੱਗਦਾ ਸੀ, ਫੀਲ ਹੁੰਦਾ ਸੀ, ਬਟ ਤਦ ਤੱਕ ਉਹ ਫੀਲ ਨਹੀਂ ਹੁੰਦਾ ਜਦ ਤੱਕ ਤੁਸੀਂ ਆਪ ਉਹ ਸ਼ੂਜ਼ 'ਚ ਨਹੀਂ ਖੜ੍ਹੇ ਹੋ। ਅਤੇ ਜਦੋਂ ਅਸੀਂ Kanneda ਸ਼ੂਟ ਕਰ ਰਹੇ ਸੀ ਤਾਂ ਅਸੀਂ ਬਹੁਤ ਜ਼ਿਆਦਾ ਬਾਰੀਕੀ ਨਾਲ ਇਸ ਚੀਜ਼ ਨੂੰ ਦੇਖਿਆ ਕਿ ਅਸੀਂ ਜਿਹੜਾ ਪੋਰਟਰੇ ਕਰ ਰਹੇ ਹਾਂ, ਉਹ ਆਇਆ ਕਿੱਥੋਂ ਆ, ਉਹ ਕਿਹੜੇ ਇੰਸਟੈਂਸਸ 'ਚੋਂ ਆਇਆ, ਉਹ ਰਾਈਟਰ ਨੇ ਕਿਵੇਂ ਸੋਚਿਆ ਕਿ ਇਹੋ ਜਿਹਾ ਡਿਸਕ੍ਰਿਮੀਨੇਸ਼ਨ ਹੋਊਗਾ, ਰੇਸਿਜ਼ਮ ਹੋਊਗਾ, ਕਿੱਧਰੋਂ ਡਰਾਈਵ ਹੋਇਆ ਉਹ ਚੀਜ਼, ਰਿਸਰਚ ਕੀ ਸੀ। ਉਹ ਜਦੋਂ ਕਰਦੇ ਹਾਂ ਤਾਂ ਡੈਫੀਨੇਟਲੀ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਹੀ ਹੁੰਦੇ ਆ, ਇੱਕ ਸੋਹਣੀ ਸਾਈਡ ਹੁੰਦੀ ਹੈ, ਇੱਕ ਦੂਜੀ ਸਾਈਡ ਹੁੰਦੀ ਹੈ। ਬਟ ਅਸੀਂ ਸਿਰਫ ਤੁਹਾਨੂੰ ਇੱਕ ਐਂਟਰਟੇਨਮੈਂਟ ਪਰਪਸ ਦੇ ਲਈ ਦੋਨੋਂ ਸਾਈਡ ਲੈ ਕੇ ਆ ਰਹੇ ਹਾਂ, ਬੈਲੈਂਸ ਲੈ ਕੇ ਆ ਰਹੇ ਹਾਂ। ਉਹ ਤੁਹਾਡੇ ਉੱਤੇ ਕਿ ਤੁਸੀਂ ਉਹਦੇ ਤੋਂ ਕੀ ਲੈ ਕੇ ਜਾਂਦੇ ਹੋ। ਅਸੀਂ ਜਦੋਂ ਉਹ ਚੀਜ਼ ਨੂੰ ਦੇਖੀ ਕਰੀਬ ਨਾਲ ਤਾਂ ਅਸੀਂ ਕਾਫੀ ਵਧੀਆ ਚੀਜ਼ਾਂ ਵੀ ਦੇਖੀਆਂ, ਕਾਫੀ ਕੁਝ ਸਾਨੂੰ ਇਹੋ ਜਿਹਾ ਵੀ ਮਿਲਿਆ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਪੰਜਾਬ ਦੇ ਸਟੂਡੈਂਟਸ ਉੱਥੇ ਜਾ ਕੇ ਇੰਨੀ ਅਚੀਵਮੈਂਟਸ ਵੀ ਕਰ ਰਹੇ ਆ। ਉਹ ਚੀਜ਼ਾਂ ਵੀ ਆਪਾਂ ਲੈ ਕੇ ਆ ਰਹੇ ਹਾਂ। ਯੈਸ, ਡੈਫੀਨੇਟਲੀ ਦੂਜਾ ਸਾਈਡ ਵੀ ਹੈਗਾ ਸਾਡੇ Kanneda ਦੇ ਵੈਬ ਸ਼ੋਅ ਦੇ ਵਿੱਚ, ਬਟ ਉਹੀ ਹੈ ਕਿ ਅੱਛਾਈ ਨੂੰ ਦਿਖਾਉਣ ਦੇ ਲਈ ਬੁਰਾਈ ਵੀ ਦਿਖਾਉਣੀ ਜ਼ਰੂਰੀ ਹੈ। ਉਹਦਾ ਕੰਪੈਰੀਜ਼ਨ ਤੁਸੀਂ ਕਿਵੇਂ ਕਰੋਗੇ? ਉਹ ਜਿਹੜਾ ਤੋਲ ਹੈ, ਉਹ ਅਸੀਂ ਦੋਨੋਂ ਹੀ ਲੈ ਕੇ ਆ ਰਹੇ ਹਾਂ ਇਹਦੇ ਵਿੱਚ।
ਸੋ ਜੇਕਰ ਗੱਲ ਕਰੀਏ ਪੰਜਾਬੀ ਇੰਡਸਟਰੀ ਦੀ, ਹਰ ਕੋਈ ਬਚਪਨ ਤੋਂ ਆਪਾਂ ਫਿਲਮਾਂ ਵੇਖ ਰਹੇ ਹਾਂ ਔਰ ਹੁਣ ਵੈਬ ਸੀਰੀਜ਼ ਵੀ ਦੇਖ ਰਹੇ ਹਾਂ, ਤਾਂ ਜੋ ਪੰਜਾਬੀ ਇੰਡਸਟਰੀ ਦੀ ਗਰੋਥ ਹੋਈ ਆ ਹੁਣ ਤੱਕ, ਹੈ ਨਾ, ਆਪਾਂ ਬਾਲੀਵੁੱਡ ਤੱਕ ਵੀ ਪਹੁੰਚ ਗਏ ਹਾਂ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਪੰਜਾਬੀ ਇੰਡਸਟਰੀ ਹੁਣ ਪੂਰੀ ਤਰੱਕੀਆਂ 'ਤੇ ਆ?
ਪੂਰੀ ਤਰੱਕੀਆਂ 'ਤੇ ਹੈ ਅਤੇ ਪੰਜਾਬੀ ਇੰਡਸਟਰੀ ਹੋਣੀ ਵੀ ਚਾਹੀਦੀ ਹੈ, because ਇੱਧਰ ਬਹੁਤ ਕਾਬਿਲ ਆਰਟਿਸਟ ਹੈ, ਬਹੁਤ ਕਾਬਿਲ ਟੈਲੈਂਟ ਹੈ ਇੱਧਰ। ਐਂਡ ਅਸੀਂ ਕਈ, ਮੈਂ ਤਾਂ ਇਹ ਕਹਿੰਦੀ ਹਾਂ ਕਿ ਪੰਜਾਬ 'ਚ ਜਿੰਨੀਆਂ ਕਹਾਣੀਆਂ ਨੇ ਉਹ ਕਿਤੇ ਵੀ ਨਹੀਂ ਹੈ। ਐਂਡ ਪੰਜਾਬ ਦਾ ਜਿਹੜਾ ਮਿਊਜ਼ਿਕ ਹੈ ਉਹ ਹਰ ਥਾਂ ਛਾ ਰਿਹਾ। ਕੋਈ ਬਾਲੀਵੁੱਡ ਮੂਵੀ ਅੱਜ ਇੱਦਾਂ ਨਹੀਂ ਹੈ ਜਿਹਦੇ 'ਚ ਇੱਕੋ ਇੱਕ ਕੋਈ ਪੰਜਾਬੀ ਗਾਣਾ ਨਾ ਹੋਵੇ। ਐਂਡ ਇਹ ਜਿਹੜੀ ਚੀਜ਼ ਹੈ, ਪੰਜਾਬੀਆਂ, ਇਹ ਪੰਜਾਬੀ ਜਿਹੜੀ ਬੋਲੀ ਹੈ ਨਾ, ਇਹਦੇ ਵਿੱਚ ਹੀ ਕੁਛ ਮਿਠਾਸ ਹੈ, ਕੁਛ ਕਹਾਣੀ ਹੈ, ਕੁਛ ਇਹੋ ਜਿਹਾ ਕੁਛ ਹੈਗਾ ਜਿਹੜਾ ਸਾਰਿਆਂ ਨੂੰ ਰਿਲੇਟ ਕਰ ਦਿੰਦਾ। ਜਿਹਨੂੰ ਐਕਚੁਅਲੀ ਪੰਜਾਬੀ ਸਮਝ ਵੀ ਨਹੀਂ ਆਉਂਦੀ ਨਾ, ਉਹ ਵੀ ਸਾਡੇ ਗਾਣੇ ਸੁਣਦੇ ਹੈ, ਸਾਡੇ ਨਾਲ ਰਿਲੇਟ ਕਰਦੇ ਹੈ। ਐਂਡ ਇਹ ਜਿਹੜੀ ਚੀਜ਼ ਹੈ, I think ਇਹਦੇ ਕਰਕੇ ਹੀ ਸਾਡੀ ਜਿਹੜੀ ਇੰਡਸਟਰੀ ਹੈ ਉਹਦੇ ਲਈ ਦਰਵਾਜ਼ੇ ਖੁੱਲ੍ਹੇ ਹੈ। ਐਂਡ ਜਿਵੇਂ ਕਿੰਨੇ ਸਾਡੇ ਲੈਜੈਂਡਸ ਹੈ ਜਿਨ੍ਹਾਂ ਨੇ ਐਕਚੁਅਲੀ ਬੰਬੇ 'ਚ ਇੰਨਾ ਕੰਮ ਕੀਤਾ ਐਂਡ ਉਹ ਤੋਂ ਬਾਅਦ ਹੋਰ ਰਾਹ ਖੁੱਲ੍ਹਦੇ ਗਏ। ਹੁਣ ਦਿਲਜੀਤ ਸਰ ਨੇ ਇੰਨਾ ਕੰਮ ਕਰ ਲਿਆ, ਇੰਨਾ ਰੈਕਗਨੀਸ਼ਨ ਦਿਲਾਈ ਹੈ ਪੰਜਾਬ ਨੂੰ ਕਿ ਉਹ ਤੋਂ ਬਾਅਦ ਲੋਕਾਂ ਨੂੰ ਇਹ ਪਤਾ ਲੱਗਿਆ ਕਿ Punjabi characters are not just comic characters, ਇਹ ਉਹ ਵੀ ਕੈਰੈਕਟਰਸ ਹੈ ਜਿਹਦੇ ਵਿੱਚ ਇੱਕ ਪੰਜਾਬੀ ਪਾਇਲਟ ਵੀ ਪਲੇ ਕਰ ਸਕਦਾ, ਇੱਕ ਪੰਜਾਬੀ ਆਰਮੀ ਆਫਿਸਰ ਵੀ ਪਲੇ ਕਰ ਰਿਹਾ, ਇੱਕ ਪੰਜਾਬੀ ਕੋਈ ਡਾਕਟਰ ਵੀ ਪਲੇ ਕਰ ਰਿਹਾ, ਰੋਮਾਂਟਿਕ ਵੀ ਪਲੇ ਕਰ ਰਿਹਾ। ਸਾਰੇ ਲੋਕਾਂ ਨੇ ਆਪਦੇ welcome ਕੀਤਾ ਇੱਕ ਤਰ੍ਹਾਂ ਦਾ। ਐਂਡ ਇਹ ਦੇਖ ਕੇ ਤਾਂ ਬਹੁਤ ਹੀ ਵਧੀਆ ਫੀਲਿੰਗ ਆਉਂਦੀ ਹੈ ਕਿ ਸਾਡੇ ਆਉਣ ਤੱਕ ਇਹ ਚੀਜ਼ਾਂ ਹੋ ਗਈਆਂ। And definitely it got easier for all of us, but ਹਲੇ ਵੀ ਬਹੁਤ ਕੁਛ ਹੈਗਾ ਜਿਹੜਾ ਆਪਾਂ ਪੰਜਾਬੀ ਆਰਟਿਸਟ ਜਿਹੜੇ ਆ, ਜਿਹੜਾ ਉੱਧਰ ਜਾ ਕੇ ਹੋਰ ਦਿਖਾਉਣਾ ਚਾਹੁੰਦੇ ਆ। ਅਤੇ ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਆਪ ਦੀ ਆਈਡੈਂਟਿਟੀ ਨੂੰ ਖੋ ਨਹੀਂ ਰਹੇ। ਹੁਣ ਆਪਦੀ ਆਈਡੈਂਟਿਟੀ ਨੂੰ ਉੱਥੇ ਲੈ ਕੇ ਜਾਂਦੇ ਆ ਅਤੇ ਉਹਦੇ ਨਾਲ ਹੀ ਰਹਿੰਦੇ ਆ, ਉਹਨੂੰ ਹੀ ਐਕਸੈਪਟ ਕੀਤਾ ਜਾਂਦਾ। ਸਾਨੂੰ ਕਿਸੇ ਵੀ ਤਰੀਕੇ ਨਾਲ ਚੇਂਜ ਨਹੀਂ ਕੀਤਾ ਜਾਂਦਾ। ਅਸੀਂ ਬਲਕਿ ਬੰਬੇ ਦੀ ਜਿਹੜੀ ਇੰਡਸਟਰੀ ਉਹ ਸਾਡੇ ਤੋਂ ਈਵਨ ਐਡਵਾਈਜ਼ਸ ਲੈਂਦੀ ਹੈ ਕਿ ਕੀ ਸਹੀ ਹੈ, ਅਸੀਂ ਕੀ ਇਹ ਤਾਂ ਨਹੀਂ ਕਰ ਰਹੇ ਕਿ ਜਿਹੜਾ ਤੁਹਾਡੇ ਕਿਸੇ ਵੀ ਸੈਂਟੀਮੈਂਟਸ ਨੂੰ ਹਰਟ ਕਰੇ। ਉਹ ਚੀਜ਼ ਬਹੁਤ ਵਧੀਆ ਹੋ ਗਈ ਹੈ।
ਸੋ ਜੇਕਰ ਦਿਲਜੀਤ ਦੋਸਾਂਝ ਦੀ ਗੱਲ ਹੋ ਰਹੀ ਸੀਗੀ, ਤੁਸੀਂ ਉਹਨਾਂ ਨਾਲ ਦੋ ਫਿਲਮਾਂ 'ਚ ਕੰਮ ਕਰ ਚੁੱਕੇ ਹੋ?
ਇੱਕ 'ਚ ਕਰ ਚੁੱਕੇ ਹਾਂ, ਹੁਣ ਨੈਕਸਟ ਆਊਗੀ।
ਓਕੇ, ਤਾਂ ਇਹ ਜਿਹੜਾ ਐਕਸਪੀਰੀਅੰਸ ਰਿਹਾ ਸੀ ਉਹਨਾਂ ਦੇ ਨਾਲ ਕੰਮ ਕਰਨ ਦਾ, ਉਹ ਕਿਵੇਂ ਦਾ ਰਿਹਾ ਸੀਗਾ?
ਐਕਸਪੀਰੀਅੰਸ ਤਾਂ ਬਹੁਤ ਹੀ ਵਧੀਆ ਹੁੰਦਾ ਦਿਲਜੀਤ ਸਰ ਦੀ। ਤਾਂ ਮੈਂ ਹਮੇਸ਼ਾ ਇਹ ਕਿਹਾ ਕਿ ਉਹਨਾਂ ਦਾ ਸੈੱਟ ਨਾ ਇੱਕ ਥੈਰੇਪੀ ਸੈੱਟ ਹੁੰਦਾ ਜਿੱਥੇ ਜਾ ਕੇ ਨਾ ਤੁਸੀਂ ਬਸ ਕਾਮ ਹੋ ਜਾਂਦੇ ਹੋ, ਰਿਲੈਕਸ ਹੋ ਜਾਂਦੇ ਹੋ ਉਹਨਾਂ ਦੇ ਨਾਲ। ਉਹ ਜ਼ਿਆਦਾ ਬੋਲਦੇ ਨਹੀਂ, ਪਰ ਉਹ ਜਿੱਥੇ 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 ਚੱਲਦੇ ਜਾਂਦੇ ਆ ਨਾ, ਉੱਧਰ ਹੀ ਇੱਕ ਰਿਦਮ ਹੁੰਦੀ ਹੈ, ਇੱਕ ਨਾ ਬੜੀ ਪਾਕ ਜਿਹੀ ਤੁਸੀਂ ਕਹਿ ਲਓ ਏਅਰ ਹੁੰਦੀ ਹੈ, ਪਾਕ ਜੀ ਵਾਈਬਸ ਹੈ ਉਹਨਾਂ ਦਾ। ਉਹ ਫੀਲ ਹੁੰਦਾ ਹੈ ਕਿ ਕੋਈ ਇਨਸਾਨ ਇੰਨਾ ਕੁ ਵੀ ਕੀ ਕਵਾਂ, ਉਹਨਾਂ ਦਾ ਸਾਫ਼ ਇਨਸਾਨ ਹੈ ਬਿਲਕੁਲ, ਕੋਈ ਮਤਲਬ ਉਹਨਾਂ 'ਚ ਨਾ ਦਿਸਦਾ ਹੀ ਨਹੀਂ ਕਿ ਕੋਈ ਐਬ ਹੋਵੇ, ਕੁਝ ਹੋਵੇ, ਉਹ ਚੀਜ਼ ਨਹੀਂ ਨਜ਼ਰ ਆਉਂਦੀ। ਅਤੇ ਇਸ ਕਰਕੇ ਉਹਨਾਂ ਦੇ ਨਾਲ ਇੱਕ ਵਾਰੀ ਤੁਸੀਂ ਕੰਮ ਕਰ ਲਓ ਨਾ, ਉਹ ਇੱਕ ਤਰ੍ਹਾਂ ਦਾ ਇੱਕ ਸਰੂਰ ਹੀ ਚੜ੍ਹ ਜਾਂਦਾ ਕਿ ਹੋਰ ਦੁਬਾਰਾ ਕੰਮ ਕਰਨਾ ਹੈ, ਕਰਨਾ ਹੈ। ਐਂਡ ਬਹੁਤ ਹੀ ਵਧੀਆ ਮਤਲਬ ਰੋਲ ਮਾਡਲ ਮਿਲੇ ਸਾਨੂੰ, because ਉਹ ਜਿਵੇਂ ਕੰਮ ਵੀ ਕਰਦੇ ਨਾ, ਉਹਨਾਂ ਦੀ ਡੈਡੀਕੇਸ਼ਨ, ਫੋਕਸ, ਉਹ ਕਿੰਨੇ ਮਤਲਬ ਫੋਕਸਡ, ਉਹਨਾਂ ਦੀ ਅੱਖ ਨਾ ਉਹ ਏਮ ਤੋਂ ਹਟਦੀ ਨਹੀਂ। ਉਹ ਜਿਹੜੀ ਚੀਜ਼ ਉਹ ਦੇਖ ਕੇ ਉਹਨਾਂ ਦੇ, I think ਉਹ 365 ਡੇਜ਼ ਕੰਮ ਕਰਦੇ ਹੈ, ਉਹਨਾਂ ਦਾ ਇੱਕ ਦਿਨ ਵੀ ਰੈਸਟ ਨਹੀਂ ਆ। ਫਿਰ ਉਹ ਜਦੋਂ ਰੈਸਟ ਵੀ ਕਰਦੇ, ਵੇਕੇਸ਼ਨ ਵੀ ਕਰਦੇ, ਉਸ ਟਾਈਮ ਵੀ ਉਹ ਇੰਨਾ ਐਂਟਰਟੇਨ ਕਰਦੇ ਰਹਿੰਦੇ ਸਾਰਿਆਂ ਨੂੰ।
Social media.
ਸੋ ਮਤਲਬ ਉਹ ਕਿੰਨੇ ਗਿਵਿੰਗ ਹੈ। ਉਹ ਇਨਸਾਨ ਨੂੰ ਦੇਖ ਕੇ ਇੱਦਾਂ ਲੱਗਦਾ ਕਿ ਉਹ ਬਸ ਲੋਕਾਂ ਨੂੰ ਐਂਟਰਟੇਨਮੈਂਟ ਦੇਣ ਲਈ ਹੀ ਆਏ ਹੈ। ਐਂਡ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਮੈਂ ਉਹਨਾਂ ਨੂੰ ਮਿਲ ਸਕੀ, ਉਹਨਾਂ ਦੇ ਰੂਬਰੂ ਹੋ ਸਕੀ। ਨਹੀਂ ਤਾਂ ਕਈ ਲੈਜੈਂਡਸ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਦੌਰ 'ਚ ਹੀ ਨਹੀਂ ਤੁਸੀਂ ਪੈਦਾ ਹੁੰਦੇ। ਤਾਂ ਮੈਨੂੰ ਤਾਂ ਬਹੁਤ ਇਹ ਚੀਜ਼ ਬਹੁਤ ਲੱਗਦੀ ਹੈ ਕਿ ਕੀ ਹੁੰਦਾ ਜੇ ਆਪਾਂ ਉਹਨਾਂ ਨੂੰ ਨਾ ਮਿਲੇ ਹੁੰਦੇ। ਉਹਨਾਂ ਦੇ ਨਾਲ ਕੰਮ ਕਰਨ ਤੋਂ ਬਾਅਦ ਕਾਫੀ ਚੇਂਜ ਆ ਜਾਂਦਾ ਹੈ, ਮੇਰੇ 'ਚ ਵੀ ਆਇਆ ਕਾਫੀ, ਵਰਕ ਐਥਿਕਸ ਮੈਂ ਬਦਲਤੇ, ਕਾਫੀ ਚੀਜ਼ਾਂ ਮੈਂ ਦੇਖੀਆਂ ਕਿ ਸੀਰੀਅਸਲੀ ਲੋੜ ਨਹੀਂ ਹੈ ਕੋਈ ਟੈਂਟਰਮ ਦੀ, ਕੁਛ ਨਹੀਂ, ਆਪਦਾ ਕੰਮ ਕਰੋ, ਵਧੀਆ ਕਰੋ ਅਤੇ ਚੱਲੋ ਬਸ।
ਸੋ ਟੈਂਟਰਮਸ ਛੱਡ ਦਿੱਤੇ ਜਾਂ ਬਹੁਤ ਚੀਜ਼ਾਂ ਨੂੰ ਐਕਸੈਪਟ ਕੀਤਾ ਹੈ ਨਾ?
ਕਰਦੀ ਤਾਂ ਮੈਂ ਪਹਿਲਾਂ ਵੀ ਨਹੀਂ ਸੀ, ਬਟ ਇਹ ਹੁੰਦਾ ਕਿ ਜਦੋਂ ਤੁਸੀਂ ਇਹਨਾਂ ਨੂੰ ਦੇਖਦੇ ਹੋ ਨਾ, ਇੱਦਾਂ ਲੱਗਦਾ ਕਿ ਉਹ ਉਹਨਾਂ ਨੂੰ, ਈਵਨ ਨੀਰੂ ਮੈਮ ਨੂੰ ਦੇਖ ਕੇ ਵੀ ਐਂ ਲੱਗਦਾ ਕਿ ਉਹ ਬਸ ਕੰਮ ਕਰਨ ਆਏ ਹੈ, ਉਹਨੂੰ ਕਿਸੇ ਚੀਜ਼ ਤੋਂ ਮਤਲਬ ਨਹੀਂ, ਉਹਨਾਂ ਦਾ ਧਿਆਨ ਸਿਰਫ ਸੀਨ 'ਤੇ ਹੈਗਾ, ਆਪੇ ਆਪ ਸਾਰੀਆਂ ਚੀਜ਼ਾਂ ਮੌਜੂਦ ਹੋ ਜਾਂਦੀਆਂ। ਉਹ ਤਾਂ ਹੀ ਹੁੰਦਾ ਜਦੋਂ ਤੁਸੀਂ ਡਿਜ਼ਰਵ ਹੀ ਕਰਦੇ ਹੋ ਆਪ, ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਉਹ ਚੀਜ਼ ਮੈਂ ਸਿੱਖੀ ਹੈ ਕਿ ਸਭ ਕੁਛ ਆਪ ਦੇ ਆਪ ਹੀ ਆ ਜਾਊਗਾ, ਤੁਹਾਨੂੰ ਮੰਗਣਾ ਹੀ ਨਹੀਂ ਪੈਣਾ।
ਕਿਆ ਬਾਤ ਹੈ। ਸੋ ਇਸ ਵੈਬ ਸੀਰੀਜ਼ ਦੀ ਕਾਸਟਿੰਗ ਦੀ ਗੱਲ ਕਰੀਏ ਤਾਂ ਤੁਹਾਡੀ ਕਾਸਟਿੰਗ ਕਿਵੇਂ ਹੋਈ ਸੀ ਇਸ ਵੈਬ ਸੀਰੀਜ਼ 'ਚ?
ਮੇਰੀ casting actually Mukesh Chhabra casting company ਤੋਂ ਹੀ ਹੋਈ ਸੀ ਐਂਡ ਉਹਨਾਂ ਨੇ ਮੇਰੇ ਆਡੀਸ਼ਨਸ ਲਿੱਤੇ ਸੀ। ਮੈਨੂੰ ਫੋਨ ਆਇਆ ਕਿ ਇਹ ਸੀਨ ਅਸੀਂ ਭੇਜ ਰਹੇ ਹਾਂ, ਆਡੀਸ਼ਨ ਦੇ ਦਿਓ। ਐਂਡ ਮੈਨੂੰ ਕੁਛ ਨਹੀਂ ਪਤਾ ਸੀ ਕਿ ਮੈਂ ਕਿਸ ਚੀਜ਼ ਲਈ ਆਡੀਸ਼ਨ ਕਰ ਰਹੀ ਹਾਂ। ਮੈਂ ਬਸ ਉਹ ਇੱਕ ਸੀਨ ਸੀਗਾ, ਮੈਨੂੰ ਹੁਣੇ ਵੀ ਯਾਦ ਹੈ ਕਿ ਚੁਇੰਗਮ ਚੱਬਣੀ ਸੀ ਅਤੇ ਉਹ ਪੂਰਾ ਸੀਨ ਕਰਨਾ ਸੀ। ਬਾਅਦ 'ਚੋਂ ਮੈਨੂੰ ਪਤਾ ਲੱਗਿਆ ਕਿ ਹਰਲੀਨ ਦਾ ਜਿਹੜਾ ਕੈਰੈਕਟਰ ਆ, ਉਹ ਚੁਇੰਗਮ ਹੀ ਚੱਬਦੀ ਰਹਿੰਦੀ ਹੈ, ਪੂਰੇ ਸ਼ੋਅ ਦੇ ਵਿੱਚ ਚੁਇੰਗਮ ਚੱਬਦੀ ਰਹਿੰਦੀ ਹੈ। ਅਤੇ ਅਸੀਂ ਨਾ ਕਈ ਵਾਰੀ ਸੈੱਟ 'ਤੇ ਅਸੀਂ ਸ਼ੂਟ ਕਰਦੇ ਕਰਦੇ ਵੀ ਨਾ ਸੀਨ ਦੇਤਾ, ਬਾਅਦ 'ਚੋਂ ਕੱਟ ਹੋ ਗਿਆ, ਫਿਰ ਯਾਦ ਆਇਆ ਉਹ ਚਿੰਗਮ ਚੱਬਣੀ, ਕਿਉਂਕਿ ਉਹ ਬਹੁਤ ਇੰਪੋਰਟੈਂਟ ਇੱਕ ਨਾ ਟਰੇਟ ਹੈ ਉਹਦਾ। ਅਤੇ ਉਹ ਤੁਸੀਂ ਕਹੋਗੇ ਇਹ ਕੀ ਬਿਮਾਰੀ ਹੈ, ਇਹ ਕੀ ਮਤਲਬ ਉਹਦਾ ਕੀ ਇਹ ਲੱਤ ਕੀ ਹੈ, ਬਟ ਉਹ ਹਰਲੀਨ ਦਾ ਬਹੁਤ ਇੰਪੋਰਟੈਂਟ ਟਰੇਟ ਆ ਕਿ ਉਹ ਚੱਬਦੀ ਰਹੂਗੀ, ਚੱਬਦੀ ਰਹੂਗੀ, ਇੰਨਾ ਯੂਨੀਕ ਵੀ ਆ। ਐਂਡ ਉਹ ਜਿਹਾ ਸੀਨ ਸੀਗਾ ਉੱਧਰ, ਉਹ I think 10 minute ਤੋਂ ਬਾਅਦ ਮੈਨੂੰ ਆ ਗਿਆ ਕਾਲ ਕਿ ਮੈਸੇਜ ਆ ਗਿਆ ਸੀ ਮੈਨੂੰ ਕਿ ਗ੍ਰੇਟ, ਕੁਝ ਇਹੋ ਜਿਹਾ ਕਿ "I see Harleen in you and ਆਪਾਂ ਇਹ ਕਰ ਰਹੇ ਹਾਂ, ਮੈਂ ਡਾਇਰੈਕਟਰ ਸਰ ਕੋਲ ਲੈ ਕੇ ਜਾ ਰਿਹਾ audition and you are done." ਅਤੇ ਬਸ ਉਹ ਜਿਹੜੀ ਚੀਜ਼ ਸੀਗੀ, ਉਹਦਾ ਦਿਨ ਅਤੇ ਅੱਜ ਦਾ ਦਿਨ, ਫਾਈਨਲੀ ਆਪਾਂ ਆਡੀਸ਼ਨ ਦੇ ਦਿਨ ਤੋਂ ਲੈ ਕੇ ਰਿਲੀਜ਼ 'ਤੇ ਬੈਠੇ ਹਾਂ।
ਸੋ ਜੇਕਰ Parmish Verma ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਉਹਨਾਂ ਨੂੰ ਪਹਿਲੇ ਪਰਸਨਲੀ ਜਾਣਦੇ ਸੀਗੇ ਜਾਂ ਇਸ ਵੈਬ ਸੀਰੀਜ਼ ਤੋਂ ਹੀ ਤੁਹਾਨੂੰ ਜਾਣਨ ਦਾ ਮੌਕਾ ਮਿਲਿਆ ਸੀਗਾ? ਸੋ ਅਗਰ ਨਹੀਂ ਜਾਣਦੇ ਸੀਗੇ ਤਾਂ ਤੁਹਾਨੂੰ ਐਜ਼ ਅ ਕਹਿ ਸਕਦੇ ਵੀ ਆਪਾਂ ਸਿੰਗਰ ਜਾਂ ਆਰਟਿਸਟ ਕਿਵੇਂ ਦੇ ਲੱਗਦੇ ਸੀਗੇ?
ਮੈਂ ਐਕਚੁਅਲੀ ਉਹਨਾਂ ਨੂੰ ਕਦੇ ਮਿਲੀ ਨਹੀਂ ਸੀ। ਮੈਨੂੰ ਪਤਾ ਸੀ ਕੌਣ ਹੈ, ਓਬਵੀਅਸਲੀ ਇੰਨੀ ਵੱਡੀ ਸ਼ਖਸੀਅਤ ਸੀਗੇ ਸਾਡੇ ਪੰਜਾਬੀ ਇੰਡਸਟਰੀ ਦੀ। ਐਂਡ ਜਦੋਂ ਮੈਨੂੰ ਪਤਾ ਲੱਗਿਆ ਕਿ ਪਰਮੀਸ਼ ਉਹ ਰੋਲ ਪਲੇ ਕਰ ਰਿਹਾ, ਤਾਂ ਮੈਂ ਰੀਅਲੀ ਉਹਦਾ ਨਹੀਂ, ਮੈਂ ਦੋਨਾਂ ਦਾ ਸੋਚਿਆ, ਮੈਂ ਕਿਹਾ ਅਸੀਂ ਦੋਵੇਂ ਕਿਉਂ ਕਾਸਟ ਹੋਏ ਆ, ਉਹ ਵੀ ਬਾਲੀਵੁੱਡ ਸ਼ੋਅ ਦੇ ਵਿੱਚ, ਕਿਉਂਕਿ ਨਾ ਇੱਕ ਵਾਰੀ ਨਾ ਉਹ ਰਹਿੰਦਾ ਹੈ ਕਿ ਕਿਹੋ ਜਿਹੀ ਕਹਾਣੀ ਹੋਊਗੀ ਕਿ ਇਹਨਾਂ ਨੇ ਦੋ ਪੰਜਾਬੀ ਆਰਟਿਸਟ ਕਾਸਟ ਕੀਤੇ ਹੈ, ਕੀ ਹੋਊਗਾ, ਉਹ ਕਿਊਰੀਓਸਿਟੀ ਰਹਿੰਦੀ ਹੈ। ਅਤੇ ਉਹ ਤੋਂ ਪਹਿਲਾਂ ਮੈਂ ਪਰਮੀਸ਼, ਓਬਵੀਅਸਲੀ ਉਹ ਕਹਿੰਦੇ ਨਾ ਕਿ ਪਰਮੀਸ਼ ਦੀ ਵੀ ਇੱਕ ਉਹ ਵਾਇਰਲ ਵਾਈਬ ਚੱਲ ਰਹੀ ਸੀ, ਕਿਉਂਕਿ ਉਹਨਾਂ ਦੇ ਗਾਣੇ ਹਰ ਬਰਥਡੇ 'ਤੇ ਵੱਜ ਰਹੇ ਸੀ, ਗੱਡੀਆਂ 'ਚ ਵੱਜ ਰਹੇ ਸੀ, ਵਿਆਹ 'ਚ ਵੱਜ ਰਹੇ ਸੀ, ਅਤੇ ਉਹ ਉੱਦਾਂ ਤਾਂ ਮੈਨੂੰ ਪਤਾ ਸੀਗਾ, ਬਟ ਜਦੋਂ ਮੈਂ ਮਿਲੀ ਹਾਂ ਤਾਂ he is a totally different person. ਉਹਨਾਂ ਦੀ ਇੱਕ ਮੈਂ ਹੋਰ ਹੀ ਅੱਡ ਸਾਈਡ ਦੇਖੀ ਹੈ, ਜਿਵੇਂ ਸਾਰੇ ਕਹਿੰਦੇ ਕਿ aggressive side ਵੀ ਹੈ ਜਦੋਂ ਸਕਰੀਨ 'ਤੇ ਆਉਂਦੇ ਹੈ, ਕਿਵੇਂ ਰੌਕੀ ਮੈਂਟਲ ਕਰਕੇ ਕਹਿ ਲਓ, ਜਾਂ ਮੈਂ ਤਾਂ ਬਿਲਕੁਲ ਡਿਫਰੈਂਟ, ਉਹਦੀ ਨਰਮੀ, ਉਹਦੀ ਸੋਫਟਨੈਸ, ਉਹਦਾ ਕੇਅਰ, ਉਹ ਸਭ ਦੇਖਿਆ ਮੈਂ। ਤਾਂ ਮੈਂ ਪਰਮੀਸ਼ ਨੂੰ ਐਕਚੁਅਲੀ ਫਾਦਰ ਬਣਦੇ ਵੀ ਦੇਖਿਆ, ਜਦੋਂ ਅਸੀਂ ਸ਼ੂਟ ਹੀ ਕਰ ਰਹੇ ਸੀ ਅਤੇ ਨਿਊਜ਼ ਆਈ ਸੀ ਕਿ ਸਦਾ ਹੋਈ ਹੈ। ਐਂਡ ਉਹ ਜਿਹੜੀ ਚੀਜ਼ ਹੈ, ਮੈਂ ਪਰਮੀਸ਼ ਦੇ ਸ਼ੇਡਸ ਦੇਖੇ ਆ ਫਰੋਮ ਮਤਲਬ ਲਾਈਟਰ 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 ਹੋਣ ਦੇ, ਇੰਨਾ ਮਤਲਬ ਉਹਦੀ ਵੀ ਨਾ ਇੱਕ ਉਹ ਹੈ ਕਿ ਆਪਦੇ ਕੋ ਸਟਾਰ ਨਾਲ ਤੁਸੀਂ ਕਿੰਨਾ ਜ਼ਿਆਦਾ ਕੰਫਰਟੇਬਲ ਉਹਨੂੰ ਕਰਾ ਦਿੰਦੇ ਹੋ। ਤਾਂ ਪਰਮੀਸ਼ ਦੇ ਆਲੇ ਦੁਆਲੇ ਹਮੇਸ਼ਾ ਸਿਕਿਉਰਡ ਹੀ ਫੀਲ ਹੋਇਆ ਮੈਨੂੰ।
ਸੋ 2018 ਤੋਂ ਸ਼ੁਰੂਆਤ ਕੀਤੀ ਤੇ ਹੁਣ ਤੱਕ 2025 ਤੱਕ ਤੁਹਾਡੇ ਵਿੱਚ ਆਪਣੇ 'ਚ ਕੀ ਬਦਲਾਅ ਆਇਆ ਇੰਡਸਟਰੀ 'ਚ ਕੰਮ ਕਰਦੇ ਕਰਦੇ?
ਬਹੁਤ ਬਦਲਾਵ ਆਉਂਦੇ ਆ। I think ਇਹ ਜਰਨੀ ਇਹੋ ਜਿਹੀ ਹੈ ਕਿ ਤੁਸੀਂ ਹਰ ਪੜਾਵ 'ਤੇ ਨਾ ਕੁਛ ਨਾ ਕੁਛ ਸਿੱਖਦੇ ਹੋ, ਤੁਸੀਂ ਉਹਨੂੰ ਅਡੈਪਟ ਕਰਦੇ ਹੋ। ਜਿਵੇਂ ਮੈਂ ਕਿਹਾ ਕਿ ਦਿਲਜੀਤ ਸਰ ਨਾਲ ਮੈਂ ਕੰਮ ਕੀਤਾ, ਕਿੰਨੇ ਟਾਈਮ ਬਾਅਦ ਮੈਨੂੰ ਉਹ ਕੰਮ ਆਇਆ, ਅਤੇ ਜਦੋਂ ਕੰਮ ਸਿੱਖਿਆ, ਜਦੋਂ ਕੰਮ ਕੀਤਾ ਉਹਨਾਂ ਦੇ ਨਾਲ, ਉਹਨਾਂ ਤੋਂ ਕਿੰਨਾ ਕੁਛ ਸਿੱਖਿਆ। And I think if I look back 2018 ਤੇ ਹੁਣ ਤਾਂ ਮੈਂ ਬਹੁਤ ਡਿਫਰੈਂਟ ਆ, ਕਿਉਂਕਿ ਉਸ ਟਾਈਮ I think ਉਹ ਇਨੋਸੈਂਸ ਵੀ ਜ਼ਰੂਰੀ ਹੁੰਦੀ ਹੈ, ਕੁਝ ਗਲਤੀਆਂ ਕਰਨੀਆਂ ਵੀ ਜ਼ਰੂਰੀ ਹੁੰਦੀ ਹੈ। ਕੁਝ ਉਹ ਉਸ ਟਾਈਮ ਮੈਂ I think ਥੋੜ੍ਹੀ ਜਲਦਬਾਜ਼ੀ 'ਚ ਰਹਿੰਦੀ ਸੀ। ਮੈਨੂੰ ਹੁੰਦਾ ਸੀ ਕੰਮ ਕੰਮ ਕੰਮ, ਇਹ ਕਰ ਲਾਂ, ਉਹ ਕਰ ਲਾਂ। ਫਿਰ ਇਹ ਵੀ ਹੁੰਦਾ ਸੀ ਕਿ ਇਹ ਮਿਲੂਗਾ, ਲੋਕੀ ਕਿਵੇਂ ਪਿੱਛੇ ਪੈਂਦੇ, ਇਹ ਸਭ ਉਹ ਸਭ। ਹੁਣ ਮੈਂ ਬਹੁਤ ਲੇਡ ਬੈਕ ਹੋ ਗਈ ਹਾਂ ਕਿ ਹੁਣ ਮੈਨੂੰ ਮਤਲਬ ਹੈ ਡਿਲੀਵਰ ਕਰਨ ਤੋਂ ਕਿ ਮੈਂ ਕੀ ਕੁਝ ਦੇ ਸਕਦੀ ਹਾਂ, ਕੀ ਕੁਝ ਨਿਭਾ ਸਕਦੀ ਹਾਂ। ਸਕਸੈਸ ਮੈਂ ਜ਼ਿਆਦਾ ਦੇਰ ਮੈਂ ਸੈਲੀਬ੍ਰੇਟ ਕਰਦੀ ਹਾਂ, ਪਰ ਮੈਂ ਜ਼ਿਆਦਾ ਦੇਰ ਉਹਦੇ 'ਤੇ ਨਹੀਂ ਰਹਿੰਦੀ। ਮੈਂ ਬਿਲਕੁਲ ਨੈਕਸਟ ਅਪ ਦਾ ਏਮ ਚੁਣਦੀ ਹਾਂ। ਉਹ ਜਿਹੜੀ ਮੈਚੋਰਿਟੀ ਹੈ ਨਾ, ਉਹ ਹੁਣ ਜਾ ਕੇ ਆਈ ਹੈ ਅਤੇ ਉਹ ਮੈਨੂੰ ਲੱਗਦਾ ਇਹ ਜਰਨੀ ਨਾ ਹੁੰਦੀ ਤਾਂ ਇਹ ਨਾ ਆਉਣੀ ਸੀ। And I am very grateful, ਜਿਵੇਂ ਵੀ ਗਈ ਹੈ ਮੇਰੀ ਜਰਨੀ, ਜਿਹੜੇ ਵੀ ਅਪਸ ਆਏ, ਜਿਹੜੇ ਵੀ ਡਾਊਨਸ ਆਏ, ਉਹ ਪਰਫੈਕਟਲੀ ਮੇਰੇ ਲਈ ਸੀਗੇ।
ਸੋ ਇੱਕ ਆਖਰੀ ਸਵਾਲ ਪੁੱਛਾਂਗੀ ਵੀ ਫੈਮਿਲੀ ਦਾ ਤੇ ਫਰੈਂਡਸ ਦਾ ਤੁਹਾਡੀ ਲਾਈਫ ਦੇ ਵਿੱਚ ਕੀ ਰੋਲ ਰਿਹਾ? ਕਿਉਂਕਿ ਜਿਵੇਂ ਮੈਂ ਸੁਣ ਰਹੀ ਸੀਗੀ ਵੀ ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਫਰੈਂਡ ਸਰਕਲ 'ਚੋਂ ਜਿਹੜੇ ਤੁਹਾਡੇ ਫਰੈਂਡਸ ਆ, ਉਹ ਫਿਲਮ ਲਾਈਨ ਦੇ ਨਾਲ ਬਿਲਕੁਲ ਨਹੀਂ ਜੁੜੇ ਹੋਏ ਆ, ਹੈ ਨਾ? ਸੋ ਇੱਕ ਚੀਜ਼ ਹੋ ਜਾਂਦੀ ਹੈ ਵੀ ਸਾਡੀ ਫਰੈਂਡ ਜੋ ਹੈ ਹੁਣ ਫਿਲਮ ਇੰਡਸਟਰੀ ਦੇ ਵਿੱਚ ਵੱਡੀ ਐਕਟਰਸ ਹੈਗੀ ਆ। ਸੋ ਉਹ ਚੀਜ਼ਾਂ ਕਿਵੇਂ ਰਹੀਆਂ ਤੁਹਾਡੀ ਲਾਈਫ ਦੇ ਵਿੱਚ?
ਸਭ ਕੁਛ ਬਦਲ ਗਿਆ, because obviously ਇਹ ਜਿਹੜੀ ਇੰਡਸਟਰੀ ਹੈ, ਇਹ ਜਿਹੜਾ ਕੰਮ ਹੈ ਜੋ ਤੁਸੀਂ ਚੁਣਦੇ ਹੋ, ਇਹ ਅੱਡ ਹੀ ਕੰਮ ਹੈ। ਤੁਸੀਂ ਜਿੰਨਾ ਮਰਜ਼ੀ ਕਹਿ ਲਓ ਕਿ ਸਾਰੀ ਫੀਲਡਸ ਤਾਂ ਇੱਕੋ ਜਿਹੀ ਹੁੰਦੀ ਹੈ, ਬਟ ਇਹ ਇੱਕੋ ਇੱਕ ਫੀਲਡ ਹੈ ਸੈਲੀਬ੍ਰਿਟੀ ਬਣਨ ਦੀ ਜਿਹੜੀ ਫੀਲਡ ਹੁੰਦੀ ਹੈ ਕਿਤੇ ਵੀ, ਉਹ ਹੈ ਕਿ ਲੋਕ ਤੁਹਾਡੇ ਪਿੱਛੇ ਲਾਉਂਦੀ ਹੈ, ਤੁਸੀਂ ਇਨਫਲੂਐਂਸ ਕਰ ਸਕਦੇ ਹੋ, ਤੁਸੀਂ ਆਮ ਨਹੀਂ ਰਹਿੰਦੇ ਲੋਕਾਂ ਲਈ। ਉਹ ਤਾਂ ਡੈਫੀਨੇਟਲੀ ਉਹ ਹੋਇਆ ਮੇਰੇ ਲਈ ਅਤੇ ਆਰਟਿਸਟ ਲਈ ਉਹ ਹਲੇ ਵੀ ਆਮ ਹੈ, ਕਿਉਂਕਿ ਉਹ ਤਾਂ ਨਹੀਂ ਬਦਲੇ, ਅਸੀਂ ਉਹਨਾਂ ਨੂੰ ਉਹੀ ਨਜ਼ਰੋਂ ਦੇਖ ਰਹੇ ਹਾਂ, ਬਟ ਉਹਨਾਂ ਲਈ ਅਸੀਂ ਬਦਲ ਗਏ ਅਤੇ ਉਹ ਉਹਨਾਂ ਦੇ ਲਈ ਅਸੀਂ ਆਮ ਨਹੀਂ ਰਹੇ। ਅਤੇ ਅਸੀਂ ਸਾਰਿਆਂ ਨੂੰ ਉਸੇ ਜਗ੍ਹਾ, ਉਹੀ ਦੋਸਤ, ਉੱਦਾਂ ਹੀ ਅਸੀਂ ਫੀਲ ਕਰਦੇ ਹਾਂ। ਅਸੀਂ ਕਦੇ ਗੱਲ ਵੀ ਉੱਦਾਂ ਕਰ ਦਿੰਦੇ ਹਾਂ ਅਤੇ ਉਹ ਥੋੜ੍ਹਾ ਜਿਹਾ ਹੁੰਦਾ ਕਿ ਹੁਣ ਤਾਂ ਅਸੀਂ ਮਖੌਲ ਨਹੀਂ ਕਰ ਸਕਦੇ, ਟਿੱਚਰ ਨਹੀਂ ਕਰ ਸਕਦੇ, ਉਹ ਚੀਜ਼ਾਂ ਆ ਗਈਆਂ। ਬਟ ਡੈਫੀਨੇਟਲੀ ਬਹੁਤ ਸਪੋਰਟਿਵ ਰਿਹਾ ਮਾਹੌਲ ਮੇਰੇ ਅਰਾਊਂਡ, ਮੇਰੇ ਫਰੈਂਡਸ ਦੇ ਵੱਲੋਂ ਬਹੁਤ ਸਪੋਰਟਿਵ ਰਿਹਾ, ਮੇਰੇ ਪੇਰੈਂਟਸ ਦੇ ਵੱਲੋਂ ਤਾਂ ਸਾਰਿਆਂ ਨੂੰ ਹਾਲੇ ਤੱਕ ਪਤਾ ਹੀ ਹੈ ਕਿ ਕਿੰਨਾ ਸਪੋਰਟਿਵ ਰਿਹਾ। ਐਂਡ ਇਹ ਸਪੋਰਟ ਹੀ ਹੁੰਦਾ ਜਿਹੜਾ ਥੋੜ੍ਹਾ ਜਿਹਾ ਨਾ ਤੁਹਾਨੂੰ ਪੁਸ਼ ਕਰਦਾ ਕਿ ਤੁਸੀਂ ਅੱਗੇ ਜਾਓ। ਇਹਨਾਂ ਨੇ, ਮੇਰੇ ਫਰੈਂਡਸ ਨੇ ਐਕਚੁਅਲੀ ਬਹੁਤ ਸਰਾਹਨਾ ਕੀਤੀ ਕਾਲਜ ਟਾਈਮ ਤੋਂ। ਅਸੀਂ ਮਤਲਬ ਜਦੋਂ ਵੀ ਆਪਾਂ, ਕਿਉਂਕਿ ਡਾਂਸ ਪਰਫੋਰਮ ਕਰਦੇ ਸੀ, ਕੋਈ ਪਲੇ ਕਰ ਲਿਆ, ਕੁਛ ਕਰ ਲਿਆ, ਤਾਂ ਸਾਰੇ ਇਹ ਕਹਿੰਦੇ ਸੀ ਕਿ ਪਰ ਅਤੇ ਕਾਲਜ ਟਾਈਮ ਤੋਂ ਹੀ ਜਦੋਂ ਅਸੀਂ ਡਾਂਸ ਪਰਫੋਰਮ ਕਰਦੇ ਸੀ, ਪਲੇਸ ਪਰਫੋਰਮ ਕਰਦੇ ਸੀ, ਉਸੇ ਟਾਈਮ ਤੋਂ ਕਹਿੰਦੇ ਸੀ ਕਿ ਇਹਨੇ ਬਣਨਾ ਇਹ ਹੈ, ਐਕਟਰਸ ਹੀ ਬਣੂਗੀ। ਐਂਡ I think ਜਦੋਂ ਅਸੀਂ ਕੁਛ ਹਾਸਿਲ ਕਰਦੇ ਹਾਂ, ਉਹਨਾਂ ਨੂੰ ਵੀ ਲੱਗਦਾ ਹੈ ਕਿ ਉਹਨਾਂ ਨੇ ਕੁਛ ਹਾਸਿਲ ਕੀਤਾ। ਇਹੋ ਜਿਹੇ ਜਿਹੜੇ ਦੋਸਤ ਹੈ ਨਾ, ਉਹ ਬਹੁਤ ਇੰਪੋਰਟੈਂਟ ਵੀ ਹੁੰਦੇ ਆ, ਤੁਹਾਨੂੰ ਤੁਹਾਡੀ ਪੋਜੀਸ਼ਨ 'ਤੇ ਰੱਖਣ ਲਈ ਵੀ ਇੰਪੋਰਟੈਂਟ ਹੁੰਦੇ ਆ ਕਿ ਤੁਸੀਂ ਆਪ ਦੇ ਆਪ ਨੂੰ ਕਿਤੇ ਖੋ ਨਾ ਲਓ, ਕਿਉਂਕਿ ਸਕਸੈਸ ਸਿਰ 'ਤੇ ਵੀ ਚੜ੍ਹਦੀ ਹੈ ਅਤੇ ਉਹਦੇ ਲਈ ਇਹੋ ਜਿਹੇ ਫਰੈਂਡਸ ਦਾ ਹੋਣਾ ਵੀ ਜ਼ਰੂਰੀ ਹੈ।
ਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹੂੰਗੀ ਕਿ Kanneda ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਕੋਲ, ਤੁਹਾਨੂੰ ਥੀਏਟਰ 'ਚ ਨਹੀਂ ਜਾਣਾ ਹੈ, ਤੁਸੀਂ ਆਪ ਦੇ ਟੀਵੀ 'ਤੇ ਦੇਖ ਸਕਦੇ ਹੋ 21st of March ਨੂੰ ਜੀਓ ਹੌਟਸਟਾਰ 'ਤੇ। ਤੁਸੀਂ ਬਹੁਤ ਇੰਜੋਏ ਕਰੋਗੇ। So Kanneda on 21st of March.
Thank you so much ਗੱਲਬਾਤ ਕਰਨ ਲਈ, thank you so much.